ਰਾਹ ਜਿਹੜੇ ਆ ਉਹ ਬੰਦ ਹੈਗੇ ਇਸ ਮੁਲਕ ਦੇ।
ਤੇ ਫਿਰ ਆਪਾਂ ਉਹਦਾ ਲਿਹਾਜ਼ ਨਹੀਂ ਸੀ ਕਰਨਾ।
ਪੌੜੀ ਲੱਗੀ ਹੋਈ ਸੀ ਪਹਿਲਾਂ ਤੋਂ ਹੀ।
ਉਹ ਉਹ ਮਗਰ ਕਮਰੇ ਨੇ ਕਹਿ ਕੇ ਪੌੜੀ ਲਵਾ ਲਵਾਈ ਹੋਈ ਸੀ।
ਵਿਰੋਧੀ ਤਾਕਤਾਂ ਨੇ ਜਿਹੜੀਆਂ ਇੱਥੇ ਹੈਗੀਆਂ punjab 'ਚ ਜਾਂ punjab ਤੋਂ ਬਾਹਰ ਫੋਰਨ 'ਚ ਬੈਠੀਆਂ ਵਾ, ਉਹਨਾਂ ਦੀ ਜਗ੍ਹਾ ਸਿਰਫ ਡਿਬਰੂਗੜ੍ਹ ਹੈਗੀ। ਵਾਸ਼ ਕਰਦੇ
ਡਿਬਰੂਗੜ੍ਹ ਦੀ ਗੱਲ ਕੀਤੀ ਹੈ, ਜੇਲ੍ਹਾਂ ਤਾਂ ਹੋਰ ਵੀ ਨੇ, ਡਿਬਰੂਗੜ੍ਹ ਦਾ ਹੀ ਕਿਉਂ ਜ਼ਿਕਰ ਕੀਤਾ?
ਦੁਬਈ ਦੇ ਵਿੱਚ ਰਹਿ ਕੇ ਆਇਆ ਜੀ, ਦੁਬਈ ਦੇ ਵਿੱਚ ਕਲਪਰੇਟ ਰਹਿ ਕੇ ਆਇਆ ਤੇ ਹਾਂ ਇਹ ਦੁਬਈ 'ਚ ਰਹਿੰਦੀ ਹੈ ਤੇ ਇਹਦੀ ਜਾਂਚ ਹੋਣੀ ਚਾਹੀਦੀ ਹੈ ਦੁਬਈ 'ਚ ਕਿੰਨੇ ਉਹਦਾ ਬ੍ਰੇਨ ਵਾਸ਼।
ਹੈ ਜੀ? ਨਹੀਂ, ਦੁਬਈ 'ਚ ਤਾਂ ਬਹੁਤ ਜਨਤਾ ਰਹਿੰਦੀ ਹੈ। ਨਹੀਂ, ਇੱਦਾਂ ਨਹੀਂ ਨਾ ਕਹਿ ਸਕਦੇ ਬਿਨਾਂ ਜਾਂਚ ਤੋਂ।
ਤੇ ਨਹੀਂ, ਮੈਂ ਕਿਸੇ ਦਾ ਨਾਮ ਨਹੀਂ, ਪੱਤਰਕਾਰ ਸਾਹਿਬ ਨਾਮ ਮੇਰੇ ਮੂੰਹ 'ਚ ਪਵਾ ਦਿਓ ਤੇ ਅਲੱਗ ਗੱਲ ਹੈ। ਮੈਂ ਡਿਬਰੂਗੜ੍ਹ ਦਾ ਲਿਆ ਤੇ ਮੈਂ ਹੋਰ ਕਲੈਰੀਫਾਈ ਕਰ ਦਿੰਦਾ, ਤਾਮਿਲਨਾਡੂ ਭੇਜ ਦਿਓ।
ਨਹੀਂ, ਡਿਬਰੂਗੜ੍ਹ ਜਨਤਾ ਜਾਣਦੀ ਹੈ ਜੀ ਵੀ ਆਪਣੇ ਕਹਿਣ ਦਾ ਮਤਲਬ ਕੀ ਹੋਇਆ।
ਕਰ
ਉਹ ਅੰਬੇਦਕਰ ਦੇ ਬੁੱਤ ਦੀ ਭੰਨ ਤੋੜ ਦੀ ਗੱਲਾਂ ਆਈਆਂ ਸਨ, ਜਿਸ ਦੇ ਬਾਰੇ ਇੱਕ ਸ਼ਖਸ 'ਤੇ ਕਾਰਵਾਈ ਵੀ ਕੀਤੀ ਗਈ ਹੈ। ਉਸ ਬੁੱਤ ਦੀ ਅੱਜ ਫਿਰ ਤੋਂ ਇੱਥੇ ਸਾਂਭ ਸੰਭਾਲ ਕੀਤੀ ਗਈ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਜੈ ਭੀਮ।
ਅੱਜ ਕਿਸ ਮਕਸਦ ਦੇ ਨਾਲ ਇੱਥੇ ਆਏ ਹੋ ਜੀ, ਦੱਸੋ ਥੋੜ੍ਹਾ ਆਡੀਅੰਸ।
ਮਕਸਦ ਕੋਈ ਨਹੀਂ ਹੈ ਜੀ, ਆਪਣੇ ਰਹਿਬਰ ਗੋਡ ਆਫ ਰਾਈਟ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਅੰਬੇਦਕਰ ਜੀ ਨੂੰ ਸ਼ਰਧਾਂਜਲੀ ਦੇਣ ਔਰ ਸੰਵਿਧਾਨ ਪ੍ਰਤੀ ਆਪਣਾ ਸਨਮਾਨ ਪ੍ਰਗਟ ਕਰਨ ਆਏ ਹਾਂ। ਔਰ ਇਹ ਰੋਜ਼ ਦਾ ਉਪਰਾਲਾ ਹੁੰਦਾ, ਕਈ ਵਾਰ ਜਦੋਂ ਮੌਕਾ ਮਿਲਦਾ ਵਾ ਉਦੋਂ ਆਈਦਾ। ਛੱਬੀ ਜਨਵਰੀ ਨੂੰ ਜੋ ਮੰਦਭਾਗੀ ਘਟਨਾ ਹੋਈ, ਬਾਬਾ ਸਾਹਿਬ ਅੰਬੇਦਕਰ ਜੀ ਦੀ ਪ੍ਰਤਿਮਾ ਛੱਬੀ ਜਨਵਰੀ ਸਪੈਸੀਫਿਕ ਦਿਨ ਚੁਣਿਆ ਗਿਆ ਜਦੋਂ ਸੰਵਿਧਾਨ ਲਾਗੂ ਹੋਇਆ, ਦਲਿਤਾਂ ਲਈ, ਮਹਿਲਾਵਾਂ ਲਈ ਪੰਜਾਹ ਪਰਸੈਂਟ ਮਾਨਜਨ ਲਈ ਦਰਵਾਜ਼ੇ ਖੁੱਲ੍ਹੇ ਹੱਕਾਂ ਦੇ। ਉਸ ਦਿਨ ਸੰਵਿਧਾਨ ਵਿਰੋਧੀ ਤਾਕਤਾਂ ਨੇ, ਮਨੂਵਾਦੀ ਤਾਕਤਾਂ ਨੇ ਬਾਬਾ ਸਾਹਿਬ ਅੰਬੇਦਕਰ ਜੀ ਦੀ ਪ੍ਰਤਿਮਾ ਨੂੰ ਟਾਰਗੇਟ ਕੀਤਾ, ਸੰਵਿਧਾਨ ਨੂੰ ਸੈਬੋਟਾਜ ਕੀਤਾ। ਪਰ ਸਮੂਹ ਸਮਾਜ ਦੇ ਵਿੱਚ ਜਿਹੜੀਆਂ ਭਾਵਨਾਵਾਂ ਨੇ ਤੁਸੀਂ ਦੇਖ ਸਕਦੇ ਜੇ ਆਪਣੇ ਰਹਿਬਰ ਪ੍ਰਤੀ ਕਿ ਪਰਸੋਂ ਅੰਮ੍ਰਿਤਸਰ ਬੰਦ ਸੀ, ਕੱਲ੍ਹ ਪੂਰਾ punjab ਬੰਦ ਸੀ ਔਰ ਹੁਣ ਆਉਣ ਵਾਲੇ ਜਿਹੜਾ ਜ਼ਿਲ੍ਹੇ ਨੇ ਉਹ ਵੀ ਜਲਦੀ ਬੰਦ ਹੋ ਰਹੇ ਆ। ਐਫ ਆਈ ਆਰ ਪ੍ਰਸ਼ਾਸਨ ਵੱਲੋਂ ਕਰਤੀ ਗਈ ਆ, ਪਰ ਰੋਸ ਜਿਹੜਾ ਵਾ ਉਹ ਹਾਲੇ ਵੀ ਲੋਕਾਂ ਦੇ ਵਿੱਚ ਕਾਇਮ ਹੈਗਾ।
ਕੀ ਮੰਗ ਕੀ ਆ, ਮਤਲਬ ਹੁਣ ਕੀ ਮਤਲਬ ਆਪਣੀ ਡਿਮਾਂਡ ਕੀ ਆ ਹੁਣ, ਕੀ ਕੀ ਤੁਹਾਨੂੰ ਲੱਗਦਾ ਵੀ ਕੀ ਕਾਰਵਾਈ ਹੋਣੀ ਚਾਹੀਦੀ ਆ ਹੋਰ ਉਹਨਾਂ?
ਡਿਮਾਂਡ ਡਿਮਾਂਡ ਕੱਲ੍ਹ ਪ੍ਰਸ਼ਾਸਨ ਦੇ ਨਾਲ ਜਿਹੜੀ ਮੀਟਿੰਗ ਹੋਈ ਸਮੂਹ ਸਮਾਜ ਦੀ, ਉਹਦੇ 'ਚ ਸਾਰੀ ਡਿਮਾਂਡਸ ਜਿਹੜੀਆਂ ਵਾ ਉਹ ਮੰਨ ਲਈਆਂ ਗਈਆਂ, ਪਰ ਇਹ ਆਪਣਾ ਰੋਸ ਜਿਹੜਾ ਹੈਗਾ ਉਹ ਲਗਾਤਾਰ ਵਿਅਕਤ ਹੁੰਦਾ ਰਹੇਗਾ। ਕਾਰਨ ਇਹ ਹੈ ਕਿ ਸੰਵਿਧਾਨ ਪੜ੍ਹਨਾ ਪਏਗਾ, ਸੰਵਿਧਾਨ ਤੋਂ ਜਿਹੜੀਆਂ ਤਾਕਤਾਂ ਮਿਲ ਰਹੀਆਂ, ਹੱਕ ਹਕੂਕ ਮਿਲ ਰਹੇ ਨੇ, ਉਹਨੂੰ ਸਮਝਣ ਦੀ ਲੋੜ ਹੈਗੀ ਆ। ਜਿਹੜਾ ਅੰਦਰਾਤਾ ਹੈਗਾ ਮਨੂਵਾਦੀਆਂ ਦੇ ਵਿੱਚ ਉਹ ਦਿਮਾਗ 'ਚੋਂ ਕੱਢਣ ਦੀ ਲੋੜ ਹੈ। ਔਰ ਇਹ ਪੁੱਛਾਂਗੇ ਕਿ ਸੰਵਿਧਾਨ ਤੋਂ ਹੀ ਖਾਸ ਤੌਰ 'ਤੇ ਹਾਸ਼ੀਏ ਦਾ ਸਮਾਜ, ਮਾਰਜਨਲਾਈਜ਼ ਕਮਿਊਨਿਟੀ, ਐਸਸੀ ਕਮਿਊਨਿਟੀ ਔਰ ਪੰਜਾਹ ਪਰਸੈਂਟ ਮਾਰਜਨ ਚਾਹੇ ਕਿਸੇ ਵੀ ਜਾਤ ਪੰਥ ਵਿਸ਼ਵਾਸ ਤੋਂ ਹੋਵੇ, ਉਹਨੂੰ ਜਿਹੜੇ ਅਧਿਕਾਰ ਮਿਲੇ ਬਾਬਾ ਸਾਹਿਬ ਅੰਬੇਦਕਰ ਜੀ ਨੇ ਲੈ ਕੇ ਦਿੱਤੇ। ਛੱਬੀ ਜਨਵਰੀ ਉੱਨੀ ਸੌ ਪੰਜਾਹ ਤੋਂ ਪਹਿਲਾਂ ਧਾਰਮਿਕ ਦਰਵਾਜ਼ੇ ਵੀ ਮਹਿਲਾਵਾਂ ਲਈ ਕਿਤੇ ਨਾ ਕਿਤੇ ਬੰਦ ਹੈਗੇ ਸਨ, ਪਰ ਬਾਬਾ ਸਾਹਿਬ ਦੇ ਸੰਵਿਧਾਨ ਨੇ ਅੱਜ ਉਹਨਾਂ ਨੂੰ ਉਸ ਜਗ੍ਹਾ 'ਤੇ ਪਹੁੰਚਾਇਆ ਕਿ ਅੱਜ ਇਸ ਮੁਲਕ ਦੀ ਰਾਸ਼ਟਰਪਤੀ ਜਿਹੜੀ ਆ ਉਹ ਆਦੀਵਾਸੀ ਹੈ, ਦਲਿਤ ਮਹਿਲਾ ਹੈਗੀ ਆ, ਓ ਬੀ ਸੀ ਸਮਾਜ ਤੋਂ ਪ੍ਰਧਾਨ ਮੰਤਰੀ ਹੈਗਾ ਵਾ, ਔਰ ਇਹ ਪੋਸੀਬਲ ਹੋਇਆ ਸੰਵਿਧਾਨ ਤੋਂ। ਉਸ ਤੋਂ ਪਹਿਲਾਂ ਤੇ ਮਨੂਵਾਦੀ ਤੇ ਲਾਗੇ ਵੀ ਨਹੀਂ ਬਹਿਣ ਦਿੰਦੇ ਸੀ।
ਤੇ ਹੁਣ ਅਗਲਾ ਐਕਸ਼ਨ ਕੀ ਹੋਊਗਾ, ਕੀ ਕਾਲ ਦਿੱਤੀ ਗਈ ਹੈ ਹੁਣ?
ਅ, ਕੋਲ ਇਹੋ ਹੀ ਹੈ ਜੀ ਕਿ ਆਪਾਂ ਇਹ ਚਾਹੁੰਦੇ ਹਾਂ ਕਿ ਅ, ਸੰਵਿਧਾਨ ਪ੍ਰਤੀ ਜਾਗਰੂਕਤਾ ਵਧੇ ਔਰ ਜਿੱਥੇ ਜਿੱਥੇ ਸਾਡੇ ਅ, ਰਹਿਬਰਾਂ ਦੇ, ਐਸੀ ਇਸ਼ਟਾਂ ਦੇ ਅ, ਪ੍ਰਤੀਕ ਹੈਗੇ ਆ, ਪ੍ਰਤਿਮਾ ਹੈਗੀਆਂ ਵਾ, ਉਹਨਾਂ ਦੀ ਸੁਰੱਖਿਆ ਜਿਹੜੀ ਨਿਸ਼ਚਿਤ ਕੀਤੀ ਜਾਵੇ। ਅ, ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਉਸ ਦਿਨ ਅ, ਸੁਰੱਖਿਆ ਦੇ ਇੰਤਜ਼ਾਮ ਹੁੰਦੇ ਤੇ ਨਾ ਹੁੰਦਾ। ਇਸ- ਇਹ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਅ, ਜਾਤ ਪਾਤ ਰਹਿਤ ਦਾ ਸਭ ਤੋਂ ਵੱਡਾ ਸਿਧਾਂਤ ਦਿੰਦਾ। ਭ- ਭਗਵਾਨ ਵਾਲਮੀਕੀ ਤੀਰਥ ਦੀ ਮਹਾਨ ਨਗਰੀ ਹੈਗੀ ਹੈ, ਜਾਤ ਪਾਤ ਰਹਿਤ ਦੇ ਸਮਾਜ ਦੀ ਸਿਰਜਣਾ ਕਰਦੀ ਹੈ। ਇਹਨਾਂ ਦੀ ਸੁਰੱਖਿਆ ਵੀ ਜਿਹੜੀ ਆ ਉਹ ਕਿਤੇ ਨਾ ਕਿਤੇ ਫੁੱਲ ਪ੍ਰੂਫ ਹੋਵੇ। ਔਰ ਮੇਰਾ ਖਿਆਲ ਹੈ ਇੱਕ ਰਿਵਿਊ ਕਮੇਟੀ ਬੈਠਣੀ ਚਾਹੀਦੀ ਹੈ ਕਿ ਜਿਹੜੇ ਸਾਡੇ ਅ, ਦੋ ਸਭ ਤੋਂ ਇਤਿਹਾਸਿਕ ਸਥਾਨ ਹੈਗੇ ਆ ਧੰਨ ਧੰਨ ਗੁਰੂ ਰਾਮਦਾਸ ਜੀ ਦੀ ਨਗਰੀ 'ਚ, ਅ, ਸੱਚਖੰਡ ਸ੍ਰੀ ਦਰਬਾਰ ਸਾਹਿਬ ਔਰ ਭਗਵਾਨ ਵਾਲਮੀਕੀ ਤੀਰਥ, ਇਹਨਾਂ ਦੀ ਸੁਰੱਖਿਆ ਦਾ ਦੁਬਾਰਾ ਜਾਇਜ਼ਾ ਲਿਆ ਜਾਵੇ ਤਾਂ ਕਿ ਇੱਦਾਂ ਦੀ ਘਟਨਾਵਾਂ ਕੱਲ੍ਹ ਨੂੰ ਕਿਤੇ ਨਾ ਹੋਣ। ਕਾਰਨ ਇਹ ਹੈ ਕਿ ਸਮਾਜ ਦੇ ਵਿੱਚ ਕਿਤੇ ਨਾ ਕਿਤੇ ਸ਼ਰਾਰਤੀ ਅਨਸਰ ਅ, ਪਾਉਣ ਦੀ ਕੋਸ਼ਿਸ਼ ਕਰਦੇ ਆ ਪਾੜ, ਜਿਹੜਾ ਕਿ ਉਹ ਕਿਤੇ ਕਾਮਯਾਬ ਨਹੀਂ ਹੋਏ। ਅ, ਇਹ ਸ਼ਰਾਰਤੀ ਅਨਸਰਾਂ ਨੂੰ ਇਹੀ ਜਵਾਬ ਦਾਂਗੇ ਕਿ ਸੰਵਿਧਾਨ ਨੂੰ ਪੜ੍ਹਨਾ ਪਏਗਾ, ਸੰਵਿਧਾਨ ਨੂੰ ਸਮਝਣਾ ਪਏਗਾ, ਨਹੀਂ ਤਾਂ ਤੁਹਾਡੇ ਲਈ ਰਾਹ ਜਿਹੜੇ ਆ ਉਹ ਬੰਦ ਹੈਗੇ ਇਸ ਮੁਲਕ ਦੇ।
ਤੁਸੀਂ ਉਸ ਦਿਨ ਮੌਕੇ ਤੇ ਮੌਜੂਦ ਸੀਗੇ ਜੀ?
ਹਾਂਜੀ, ਅਸੀਂ ਗੁਰੂ ਸਾਹਿਬ ਦੀ ਕਿਰਪਾ ਨਾਲ ਅਸੀਂ ਨਾ ਰਮਾਨ ਸੰਗਤਾਂ ਸੇਵਾ ਕਰਦੀਆਂ ਪਈਆਂ ਹਨ ਤੇ ਅਸੀਂ ਰੈਸਟ ਕਰਦੇ ਪਏ ਹਾਂ ਤੇ ਲੋਕੀ ਆਸੇ ਪਾਸੇ ਖਲੋਤੇ ਆ ਤੇ ਵੇਖਦੇ ਪਏ ਆ ਵੀ ਅੱਗ ਲੱਗੀ ਆ। ਦਸ ਵਜੇ ਮੈਨੂੰ ਉਠਾਇਆ ਕਿਸੇ ਨੇ, ਕਹਿੰਦੇ ਬਾਬਾ ਜੀ ਉਹ ਵੇਖੋ ਕੀ ਹੋ ਰਿਹਾ ਜੇ, ਉੱਠ ਕੇ ਵੇਖੋ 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 ਕਿ ਦੋ ਤਿੰਨ ਵਜੇ ਤੋਂ ਥਕਾਵਟ ਜਿਵੇਂ ਨੀਂਦੀ ਹੋਈ ਹੈ। ਤੇ ਮ- ਜਦੋਂ ਉੱਠੇ ਆ ਤੇ ਵੇਖਿਆ ਜੇ ਸਾਰੇ ਬੰਨੇ ਧੂੰਆਂ ਹੀ ਧੂੰਆਂ ਵਾ, ਉਹਨਾਂ ਨੇ ਲਾਇਆ ਕੀਤਾ ਅੱਗ, ਟਾਇਰ ਟੂਰ ਬਾਲੇ, ਪਤਾ ਨਹੀਂ ਕੀ ਅੱਗ ਲਾਈ ਉਹਨੇ ਮਹਾਰਾਜ, ਪਹਿਲੇ ਅੱਗ ਲਾਈ ਹੈ ਤੇ ਅੱਗ ਲਾਉਣ ਤੋਂ ਬਾਅਦ ਫਿਰ ਉੱਤੇ ਚੜ੍ਹ ਗਿਆ ਤੇ ਫਿਰ ਸਾਨੂੰ ਬਸ ਸੁੱਝਿਆ ਨਹੀਂ, ਆਪਾਂ ਜੁੱਤੀ ਵੀ ਨਹੀਂ ਪਾਈ, ਕੱਢ ਕੇ ਤੇਗ ਮਾਰੇ, ਉਹਨੂੰ ਉਹਦੇ ਮਗ- ਲਲਕਾਰਾ ਮਾਰਿਆ।
ਅੱਛਾ ਜੀ। ਅੱਗ ਵੀ ਲਾਈ ਹੋਈ ਸੀਗੀ? ਅੱਛਾ।
ਜੋ ਉਹਨਾਂ ਨੇ ਵੇਖਿਆ ਕਿ ਮਗਰ ਕੋਈ ਪੌੜੀ ਚੜ੍ਹਨ ਲੱਗੇ ਆ ਤੇ ਪੌੜੀ ਚੜ੍ਹਨ ਲੱਗਿਆ ਮਗਰੋਂ ਕਿਸੇ ਨੇ ਮੇਰੀ ਲੱਤ ਫੜ ਲਈ ਹੈ। ਅਗਰ ਜੇ ਮਗਰੋਂ ਲੱਤ ਨਾ ਫੜਦਾ ਤੇ ਗੁਰੂ ਸਾਹਿਬ ਦੀ ਕਿਰਪਾ ਹੋ ਸਕਦਾ ਲੱਤ ਉਹਦੀ ਝਟ- ਝਟਕਾਈ ਜਾਂਦੀ।
ਅੱਛਾ।
ਅਸੀਂ ਲਿਹਾਜ਼ ਥੋੜ੍ਹੀ ਕਰਨੀ ਆ। ਇਹ ਸਿਰਫ ਕੱਲਾ ਕੜਾਹ ਪ੍ਰਸ਼ਾਦ ਫੇਰਨ ਨੂੰ ਨਹੀਂ ਗਿਆ, ਇਹ ਜਿੱਥੇ ਧੱਕਾ ਜ਼ੁਲਮ ਹੁੰਦਾ ਹੈ ਉੱਥੇ ਗਾਟਾ ਲਾਉਣ ਵਾਸਤੇ ਵੀ ਹੈਗੀਆਂ ਨੇ। ਤੇ ਸਾਨੂੰ ਗੁਰੂ ਸਾਹਿਬ ਨੇ ਕਿਰਪਾ ਕੀਤੀ ਤੇ ਬਲ ਦਿੱਤਾ ਸੀ, ਲੇਕਿਨ ਕਿਸੇ ਸ਼ਰਾਰਤੀ ਬੰਦੇ ਨੇ ਲਾ ਲਓ ਕਿਸੇ ਨੇ ਸਾਡੀ ਮਗਰੋਂ ਲੱਤ ਫੜ ਲਈ ਤੇ ਆਪਾਂ ਉੱਤੇ ਨਹੀਂ ਚੜ੍ਹ ਸਕਦੇ। ਜੇ ਉੱਤੇ ਉੱਤੇ ਚੜ੍ਹ ਜਾਂਦੇ ਤੇ ਫਿਰ ਆਪਾਂ ਉਹਦਾ ਲਿਹਾਜ਼ ਨਹੀਂ ਸੀ ਕਰਨਾ।
ਚਲੋ ਕਈ ਵਾਰ ਵੈਸੇ ਜਨਤਾ ਦੇ ਵਿੱਚੋਂ ਅਗਲਾ ਕਹਿੰਦਾ ਵੀ ਕੋਈ ਇੱਦਾਂ ਦੀ ਅਣਸੁਖਾਵੀਂ ਘਟਨਾ ਨਾ ਹੋਵੇ, ਹੋ ਸਕਦਾ ਤਾਂ ਤੁਹਾਡੀ ਲੱਤ ਫੜੀ ਹੋਵੇ।
ਹਾਂ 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 ਹਾਂ
ਪਰ ਕੀ ਲੱਗਦਾ ਤੁਹਾਨੂੰ ਉਸ ਦਿਨ ਕਮੀ ਕਾਹਦੇ ਵਿੱਚ ਰਹੀ ਹੈ ਜਿਹਦੇ ਕਰਕੇ, ਕਿਉਂਕਿ ਇਹ ਵੀ ਪਤਾ ਲੱਗਿਆ ਕਿ ਪੌੜੀ ਲੱਗੀ ਹੋਈ ਸੀ ਪਹਿਲਾਂ ਤੋਂ ਹੀ।
ਉਹ ਪੌੜੀ ਨਾ ਬਾਬਾ ਜੀ ਇਹਨਾਂ ਨੇ ਆਪ ਪੌੜੀ ਲਵਾਈ ਸੀ, ਕਿਉਂ ਉਦਣ ਸਭ ਦਾ ਕਰਨਾ ਹੀ ਪ੍ਰੋਗਰਾਮ ਹੈਗਾ ਸੀ, ਪੌੜੀ ਪਹਿਲੇ ਲਵਾਈ ਹੋਈ ਸੀ, ਫਾਇਰ ਬ੍ਰਿਗੇਡ ਦੀ ਪੌੜੀ ਪੌੜੀ ਲਵਾਈ ਹੋਈ ਸੀ ਤੇ ਪ- ਪ੍ਰਸ਼ਾਸਨ ਵੱਲੋਂ ਮਗਰ ਕਮਰੇ ਨੇ ਕਹਿ ਕੇ ਪੌੜੀ ਲਵਾ ਲਵਾਈ ਹੋਈ ਸੀ।
ਅੱਛਾ ਜੀ। ਅੱਛਾ ਜੀ। ਮਤਲਬ ਵੀ ਜਾਂ ਤਾਂ ਧਿਆਨ ਨਹੀਂ ਦਿੱਤਾ ਗਿਆ ਉਸ ਸਮੇਂ ਵੀ ਕਿਹੜੀ ਕਮੀ ਕਿਹੜੀ ਲੱਗਦੀ ਹੈ ਤੁਹਾਨੂੰ?
ਪੌੜੀ ਅੱਗੇ ਵੀ ਲੱਗ ਜਾਂਦੀ ਸੀ ਮਹਾਰਾਜ, ਪੌੜੀ ਅੱਗੇ ਵੀ ਲੱਗਦੀ ਹੈ, ਨਵੀਂ ਤੇ ਨਹੀਂ ਲੱਗੀ ਪੌੜੀ, ਪੌੜੀ ਅੱਗੇ ਵੀ ਲੱਗਦੀ ਹੈ,
ਅੱਛਾ। ਠੀਕ ਹੈ।
ਹੈਰੀਟੇਜ ਸਟਰੀਟ ਦੀ ਆਪਣੀ ਸਿਕਿਉਰਿਟੀ ਹੈ, ਪ੍ਰਾਈਵੇਟ ਸਿਕਿਉਰਿਟੀ।
ਪੌੜੀ ਅੱਗੇ ਵੀ ਲੱਗਦੀ ਹੈ। ਹਾਂ ਹਾਂ
ਚਲੋ ਉਹਨਾਂ ਨੇ ਮੁੰਡਿਆਂ ਨੂੰ ਮੈਂ ਧੰਨਵਾਦ ਵੀ ਕਰਾਂਗਾ ਕਿ ਦੋਸ਼ੀ ਨੂੰ ਉਹਨਾਂ ਨੇ ਫੜਿਆ, ਪਰ ਇਹ ਹੈਗਾ ਕਿ ਜੇ ਇੱਥੇ ਦੇ ਉਸ ਟਾਈਮ ਸਮੂਹ ਜਥੇਬੰਦੀਆਂ ਵੱਖਰੇ ਵੱਖਰੇ ਟਾਈਮਾਂ ਤੇ ਆਉਂਦੀਆਂ ਨਮਨ ਹੋਣ, ਜੇ ਥੋੜ੍ਹਾ ਜਿਹਾ ਸਿਕਿਉਰਿਟੀ ਦਾ ਪ੍ਰਬੰਧ ਹੁੰਦਾ, ਜੇ ਹੈਰੀਟੇਜ ਸਟਰੀਟ ਦੀ ਜਿਹੜੀ ਆਪਣੀ ਸਿਕਿਉਰਿਟੀ ਹੈ ਜੇ ਉਹ ਵੀ ਧਿਆਨ ਦੇ ਰਹੀ ਹੁੰਦੀ ਦੇ ਆਸ-ਪਾਸ ਤੇ ਮਹਾਰਾਜ ਦੇ, ਤੇ ਸ਼ਾਇਦ ਇਹ ਘਟਨਾ ਨਾ ਹੁੰਦੀ।
ਕਿ ਉਹ ਮੁੰਡਿਆਂ ਨੂੰ ਵੀ ਐਪਰੀਸ਼ੀਏਟ ਵਗੈਰਾ ਕੀਤਾ ਗਿਆ?
ਹੰਡਰਡ ਪਰਸੈਂਟ ਜੀ, ਉਹਨਾਂ ਨੂੰ ਐਪਰੀਸ਼ੀਏਟ ਕੀਤਾ ਗਿਆ ਵਾ ਔਰ ਜਲਦੀ ਹੀ ਉਹਨਾਂ ਦਾ ਵੀ ਮਾਨ ਸਨਮਾਨ ਕਰਾਂਗੇ ਜਿਨ੍ਹਾਂ ਨੇ ਦੋਸ਼ੀਆਂ ਨੂੰ ਫੜਿਆ। ਔਰ ਬਾਬਾ ਜੀ ਦਾ ਕੱਲ੍ਹ ਮਾਨ ਸਨਮਾਨ ਸਮੂਹ ਟੀਮ ਕਰਕੇ ਗਈ ਆ। ਅੱਜ ਆਪਾਂ ਆਏ ਆ ਸੰਵਿਧਾਨ ਪ੍ਰਤੀ ਇੱਕ ਡਾਇਰੀ ਜਿਹੜੀ ਹੈ, ਛੱਬੀ ਤਰੀਕ ਨੂੰ ਸਾਡਾ ਪ੍ਰੋਗਰਾਮ ਸੀ ਸ਼ਾਮ ਛੇ ਵਜੇ ਇੱਥੇ, ਉਹ ਨਹੀਂ ਹੋ ਪਾਇਆ ਇਸ ਮੰਦਭਾਗੀ ਟ੍ਰੈਜਿਕ ਇਨਸੀਡੈਂਟ ਤੋਂ ਬਾਅਦ। ਅੱਜ ਉਹਨੂੰ ਇੱਥੇ ਲਾਂਚ ਕਰ ਰਹੇ ਆ ਬਾਬਾ ਜੀ ਦੇ ਹੱਥੋਂ।
ਤੇ ਕੀ ਅਪੀਲ ਕਰਨੀ ਚਾਹੋਗੇ ਜਨਤਾ ਨੂੰ, punjab ਦੀ ਜਨਤਾ?
ਪਹਿਲੀ ਅਪੀਲ ਤੇ ਇਹੋ ਹੀ ਹੈ ਜੀ ਕਿ ਕਮਿਊਨਲ ਹਾਰਮਨੀ ਜਿਹੜੀ ਆ ਉਹ ਬਣਾ ਕੇ ਰੱਖੋ। ਐਸਸੀ ਸਮਾਜ ਦਾ ਜੇ ਸਾਡੀ ਪਹਿਚਾਣ ਵਾਲਮੀਕਨ ਹੈ, ਪਰ ਸਾਡੀ ਜਿਹੜੀ ਨਾਲ ਪਹਿਚਾਣ ਹੈ ਵਾਲਮੀਕੀ ਮਜਬੀ ਸਿੱਖ। ਕਿਸੇ ਵੀ ਤਰੀਕੇ ਦਾ ਕੋਈ ਵੀ ਜੇ ਕਿਸੇ ਇੱਕ ਸ਼ਰਾਰਤੀ ਅਨਸਰ ਨੇ ਹਰਕਤ ਕੀਤੀ ਤੇ ਉਧਰ ਰੰਗਰੇਟੇ ਗੁਰੂ ਕੇ ਬੇਟੇ ਉਹਨਾਂ ਨੇ ਕਿਰਪਾਨ ਕੱਢ ਕੇ ਉਹਨੂੰ ਲਲਕਾਰਿਆ ਵੀ, ਤੇ ਜੇ ਮੌਕਾ ਮਿਲਦਾ ਤਾਂ ਸ਼ਾਇਦ ਝਟਕਾ ਵੀ ਦਿੱਤਾ ਜਾਂਦਾ। ਸੋ ਆਪਣੇ ਪੰਜਾਬੀਅਤ ਦੀ ਗੱਲ ਕਰੀਏ, ਇਨਸਾਨੀਅਤ ਦੀ ਗੱਲ ਕਰੀਏ, ਸੰਵਿਧਾਨ ਹੱਕ ਹਕੂਕ ਦਿੰਦਾ, ਸੰਵਿਧਾਨ ਪ੍ਰਤੀ ਜਾਗਰੂਕਤਾ ਕਰੀਏ ਔਰ ਬੇਵਜ੍ਹਾ ਦੇ ਜਿਹੜੇ ਸ਼ਰਾਰਤੀ ਅਨਸਰ ਹੈਗੇ ਆ, ਸੰਵਿਧਾਨ ਵਿਰੋਧੀ ਤਾਕਤਾਂ ਨੇ ਜਿਹੜੀਆਂ ਇੱਥੇ ਹੈਗੀਆਂ punjab 'ਚ ਜਾਂ punjab ਤੋਂ ਬਾਹਰ ਫੋਰਨ 'ਚ ਬੈਠੀਆਂ ਵਾ, ਉਹਨਾਂ ਦੀ ਜਗ੍ਹਾ ਸਿਰਫ ਡਿਬਰੂਗੜ੍ਹ ਹੈਗੀ ਹੈ।
ਡਿਬਰੂਗੜ੍ਹ ਦੀ ਗੱਲ ਕੀਤੀ ਹੈ, ਜੇਲ੍ਹਾਂ ਤਾਂ ਹੋਰ ਵੀ ਨੇ, ਡਿਬਰੂਗੜ੍ਹ ਦਾ ਹੀ ਕਿਉਂ ਜ਼ਿਕਰ ਕੀਤਾ?
ਡਿਬਰੂਗੜ੍ਹ ਐਨ ਐਸ ਏ ਦੇ ਵਿੱਚ ਜਿਹੜੇ ਗਏ ਆ, ਡਿਬਰੂਗੜ੍ਹ ਜੇਲ੍ਹ ਜਿਹੜੀ ਆ,
ਲੱਗਦਾ ਕਿ ਉਹਨਾਂ ਦਾ ਸੰਪਰਕ ਹੈ ਇਹਨਾਂ ਹੈ ਜੀ,
ਦੁਬਈ ਦੇ ਵਿੱਚ ਰਹਿ ਕੇ ਆਇਆ ਜੀ। ਦੁਬਈ ਦੇ ਵਿੱਚ ਕਲਪਰੇਟ ਰਹਿ ਕੇ ਆਇਆ।
ਦੁਬਈ 'ਚ ਤਾਂ ਬਹੁਤ ਜਨਤਾ ਰਹਿੰਦੀ ਹੈ
ਤੇ ਦੁਬਈ 'ਚ ਰਹਿੰਦੀ ਹੈ ਤੇ ਇਹਦੀ ਜਾਂਚ ਹੋਣੀ ਚਾਹੀਦੀ ਹੈ ਦੁਬਈ 'ਚ ਕਿੰਨੇ ਉਹਦਾ ਬ੍ਰੇਨ ਵਾਸ਼ ਕੀਤਾ।
ਆਪਾਂ ਇਦਾਂ ਨਹੀਂ ਨਾ
ਤੇ ਨਹੀਂ, ਮੈਂ ਕਿਸੇ ਦਾ ਨਾਮ ਨਹੀਂ, ਤੁਸੀਂ ਪੱਤਰਕਾਰ ਸਾਹਿਬ ਨਾਮ ਮੇਰੇ ਮੂੰਹ 'ਚ ਪਵਾ ਦਿਓ ਤੇ ਅਲੱਗ ਗੱਲ ਹੈ। ਮੈਂ ਡਿਬਰੂਗੜ੍ਹ ਦਾ ਲਿਆ ਤੇ ਮੈਂ ਹੁਣ ਕਲੈਰੀਫਾਈ ਕਰ ਦਿੰਦਾ, ਤਾਮਿਲਨਾਡੂ ਭੇਜ ਦਿਓ, ਕਰਨਾਟਕਾ ਭੇਜ ਦਿਓ,
ਕਹਿ ਸਕਦੇ ਆਪਾਂ ਵੀ ਸਖਤ ਸਜ਼ਾ ਹੋਣੀ ਚਾਹੀਦੀ।
ਤੇ ਜੇ ਡਿਬਰੂਗੜ੍ਹ ਦਾ ਐਨਐਸਏ ਦੇ ਨਾਲ ਜੁੜਦਾ
ਤੇ ਵੀ ਗਲਤ ਮੈਸੇਜ ਆਉਂਦਾ ਨਾ ਵੀ
ਮੈਸੇਜ ਮੈਸੇਜ ਕਿਤੋਂ ਨਹੀਂ, ਮੈਸੇਜ ਜਾਂਚ ਹੋਣੀ ਚਾਹੀਦੀ ਹੈ। ਉਹਨੇ ਆਰਟੀਕਲ ਪੱਚੀ ਤੋਂ ਸਤਾਈ ਚ ਸਵਾਲ ਚੱਕਿਆ, ਇਨਵੈਸਟੀਗੇਸ਼ਨ ਮੈਂ ਤੁਹਾਨੂੰ ਹੋਰ ਕਲੈਰੀਫਾਈ ਕਰ ਦਿੰਦਾ, ਤੁਹਾਡੀ ਮਦਦ ਹੋ ਜਾਏਗੀ।
ਜਾਂਚ ਹੋਣੀ ਚਾਹੀਦੀ।
ਜਿਹਦੀ ਇਨਵੈਸਟੀਗੇਸ਼ਨ ਹੋਈ ਦੋਸ਼ੀ ਦੀ, ਉਹਨੇ ਆਰਟੀਕਲ ਪੱਚੀ ਤੇ ਸਤਾਈ ਤੇ ਸਵਾਲ ਚੱਕਿਆ, ਜਿਹਨੂੰ ਮੈਂ ਮੈਂਟਲੀ ਅਪਸੈਟ ਕਹਿ ਦਿੰਦੇ, ਗੁਰੂ ਗ੍ਰੰਥ ਸਾਹਿਬ ਦੀ ਕੋਈ ਬੇਅਦਬੀ ਕਰਦਾ ਹੈ ਤੇ ਕਹਿ ਦਿੰਦੇ ਮਾਨਸਿਕ ਰੋਗੀ ਹੈਗਾ। ਠੀਕ ਹੈ ਜੀ, ਅੱਜ ਸਾਡੇ ਰਹਿਬਰ ਦੀ ਬੇਅਦਬੀ ਹੋਈ ਹੈ, ਮਾਨਸਿਕ ਰੋਗੀ ਹੈ। ਮਾਨਸਿਕ ਰੋਗੀ ਨੂੰ ਮਾਨਸਿਕ ਰੋਗੀ ਨੂੰ ਆਰਟੀਕਲ ਪੱਚੀ ਤੋਂ ਸਤਾਈ ਪਤਾ, ਠੀਕ ਹੈ, ਆਰਟੀਕਲ ਪੱਚੀ ਤੋਂ ਸਤਾਈ ਧਰਮ ਦੀ ਆਜ਼ਾਦੀ ਦਿੰਦਾ, ਚਾਹੇ ਉਹ ਕਿਸੇ ਵੀ ਧਾਰਮਿਕ ਪ੍ਰਤੀਕ ਹੈ, ਸ੍ਰੀ ਸਾਹਿਬ ਹੈ, ਉਹ ਪਾਉਣ ਦੀ ਆਜ਼ਾਦੀ ਦਿੰਦਾ। ਪਰ ਕੁਛ ਤਾਕਤਾਂ ਐਸੀਆਂ ਜਿਨ੍ਹਾਂ ਨੂੰ ਲੱਗਦਾ ਵਾ ਕਿ ਬਈ ਆਰਟੀਕਲ ਪੱਚੀ ਤੋਂ ਸਤਾਈ ਸਾਡੀ ਆਇਡੈਂਟੀਟੀ ਨੂੰ, ਅਲੱਗ ਪਹਿਚਾਣ ਨੂੰ ਦਬਾਉਂਦਾ, ਉਹਦੀ ਕਿਤੇ ਨਾ ਕਿਤੇ ਉਸ ਮੁੰਡੇ ਦਾ ਉਸ ਤਰੀਕੇ ਦੇ ਨਾਲ ਬ੍ਰੇਨ ਵਾਸ਼ ਕੀਤਾ ਗਿਆ ਸੀ। ਠੀਕ ਹੈ, ਸਿਰਫ ਇਹ ਕਹਿਣਾ ਚਾਹੁੰਦੇ ਹਾਂ ਕਿ ਯੂਥ ਦਾ ਬ੍ਰੇਨ ਵਾਸ਼ ਕਰਕੇ ਕੋਈ ਗੱਡੀ ਨਹੀਂ ਚੱਲੇਗੀ।
ਤੁਹਾਡੀ ਕੋਈ ਗੱਲਬਾਤ ਹੋਈ ਆ ਉਹਦੇ ਨਾਲ? ਕੋਈ
ਨਹੀਂ, ਉਹਦੇ ਨਾਲ ਇਹ ਪੁਲਿਸ ਦੇ ਨਾਲ ਜਿਹੜੀ ਆਪਣੀ
ਇਨਵੈਸਟੀਗੇਸ਼ਨ ਚ ਕੀ ਦੱਸਿਆ ਉਹਨੇ? ਕੋਈ
ਉਹਨੇ ਉਹਨੇ ਆਰਟੀਕਲ ਪੱਚੀ ਤੋਂ ਸਤਾਈ ਦੀ ਕੀਤੀ ਹੈ। ਤੁਹਾਨੂੰ ਤਾਂ ਜਾਣਕਾਰੀ ਦੇਣਾ ਚਾਹੁੰਦਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵੇਲੇ ਵੀ ਇੱਥੇ ਢਾਈ ਵਜੇ ਰੌਲਾ ਪਾਉਣਾ ਸ਼ੁਰੂ ਕਰਤਾ ਸੀ ਜਨਤਾ ਨੇ ਕਿ ਉਹ ਮਾਨਸਿਕ ਰੋਗੀ ਹੈ, ਤਿੰਨ ਵਜੇ।
ਕਿੱਦਾਂ ਪਤਾ ਲੱਗ ਗਿਆ? ਕੋਈ ਸਾਈਕੋਲੋਜੀਕਲ ਟੈਸਟ ਕਰਾਇਆ? ਹਰ ਵਾਰ ਮਾਨਸਿਕ ਰੋਗੀ।
ਹਰ ਵਾਰ ਇਹੀ ਹੁੰਦਾ ਜੀ।
ਔਰ ਜੇ ਤੁਹਾਨੂੰ ਕੋਈ ਦਿਮਾਗ 'ਚ ਕਿਸੇ ਤਰੀਕੇ ਦੀ ਵੀ ਕਲੈਰੀਫਿਕੇਸ਼ਨ ਦਵਾਂਗਾ, ਗੁਰੂ ਗ੍ਰੰਥ ਸਾਹਿਬ ਨੇ ਸਾਨੂੰ ਦਲਿਤਾਂ ਨੂੰ, ਹੈਸੀ ਸਮਾਜ ਨੂੰ ਆਪਣੇ ਗਲ ਲਾਇਆ।
ਹੂੰ
ਠੀਕ ਹੈ ਜੀ। ਸੋ ਇਹ ਕਹਿਣਾ ਚਾਹੁੰਦੇ ਆ ਤੇ ਬਾਬਾ ਸਾਹਿਬ ਅੰਬੇਦਕਰ ਜੀ ਨੇ ਵੀ ਸਾਡੇ ਲਈ ਕਾਨੂੰਨੀ ਰਾਹ ਖੋਲ੍ਹੇ।
ਹਰ ਇੱਕ ਲਈ ਬੂਹੇ ਖੁੱਲੇ ਨੇ।
ਜਦੋਂ ਗੁਰੂ ਸਾਹਿਬ ਨੇ ਸਾਨੂੰ ਗਲ ਲਾਇਆ ਸੀ, ਰੰਗਰੇਟੇ ਗੁਰੂ ਕੇ ਬੇਟੇ ਕਿਹਾ ਸੀ, ਸਮਾਜਿਕ ਸਮਾਨਤਾ ਦਿੱਤੀ ਸੀ।
ਗੁਰੂ ਨਾਨਕ ਦੀਆਂ ਸਿੱਖਿਆਵਾਂ ਨੂੰ ਇਹ ਅੱਗੇ ਕਹਿ ਸਕਦੇ ਆ ਤੋਰਿਆ ਉਹਨਾਂ ਨੇ।
ਹਾਂ, ਬਾਬਾ ਸਾਹਿਬ ਨੇ ਸਾਨੂੰ ਕਾਨੂੰਨੀ ਸਮਾਨਤਾ ਦਿੱਤੀ। ਸੋ ਇਹ ਸਮਝਣਾ ਪਏਗਾ ਕਿ ਕੌਮ 'ਚ ਪਾੜ ਪਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਕਿਤੇ ਬਚਣ ਦੀ ਲੋੜ ਹੈ, ਔਰ ਯੂਥ ਜੇ ਉਹਦਾ ਬ੍ਰੇਨ ਵਾਸ਼ ਕੀਤਾ ਜਾਂਦਾ ਤੇ ਸਾਨੂੰ ਸਮਝਣ ਦੀ ਲੋੜ ਹੈ ਕਿਹੜੇ ਉਹ ਅਨਸਰ ਹੈਗੇ ਆ ਜਿਹੜੇ ਯੂਥ ਦਾ ਬ੍ਰੇਨ ਵਾਸ਼ ਕਰਦੇ ਆ। ਟੇਬਲ ਤੇ ਗੱਲ ਹੁੰਦੀ ਹੈ, ਸੰਵਿਧਾਨਿਕ ਪ੍ਰੋਸੈਸ ਨਾਲ ਗੱਲ ਹੁੰਦੀ ਹੈ, ਬਾਅਦ 'ਚ ਵੀ ਤਾਂ ਇਲੈਕਸ਼ਨ ਲੜਦੇ ਹੀ ਆ ਨਾ ਆਪਾਂ, ਪਾਰਲੀਮੈਂਟ 'ਚ ਜਾਂਦੇ ਹੀ ਆ ਨਾ, ਆਪਣੀ ਗੱਲ ਰੱਖਣ ਨੂੰ ਪਹੁੰਚਦੇ ਹੀ ਆ ਨਾ, ਤੇ ਕਿਉਂ ਨਾ ਪਹਿਲੇ ਟੇਬਲ ਤੇ ਗੱਲ ਕੀਤੀ ਜਾਵੇ ਤੇ ਯੂਥ ਨੂੰ ਨਾ ਭੜਕਾਇਆ ਜਾਵੇ।
ਦੇਖੋ ਜੀ, ਸਰਕਾਰ ਨੂੰ ਗੁਰੂ ਨਾ- ਗੁਰੂ ਦਸਵੇਂ ਪਾਤਸ਼ਾਹ ਨੇ ਕਿਹਾ, ਇਨਹੀ ਕਿਰਪਾ ਤੇ ਸਜੇ ਹਮੇਂ, ਦੱਬੇ ਕੁਚਲੇ ਲੋਕਾਂ ਨੂੰ ਮਹਾਰਾਜ ਨੇ ਪਿਆਰ ਕੀਤਾ। ਤੇ ਗੁਰੂ ਨਾਨਕ ਦੇਵ ਦਾ ਜਿਹੜਾ ਸ਼ੁਰੂਆਤ ਹੈ, ਇਹ ਯਾਨੀ ਕਿ ਗੁਰੂ ਨਾਨਕ ਦੇਵ ਨੇ ਦੱਬੇ ਕੁਚਲਾਂ ਦੀ ਗੱਲ ਕੀਤੀ ਹੈ। ਸਮਾਜ ਵਿੱਚ ਦੱਬੇ ਕੁਚਲਾਂ ਦੀ ਜਿਹੜਾ ਇਨਸਾਨੀਅਤ ਦੀ ਗੱਲ ਹੈ, ਯਾਨੀ ਤੇ ਜਿਹੜਾ ਇਨਸਾਨ ਇਨਸਾਨੀਅਤ ਦੀ ਗੱਲ ਕਰੇਗਾ ਉਹ ਇਨਸਾਨ ਹੈ, ਵਰਨਾ ਉਹ ਸ਼ੈਤਾਨ ਹੈ, ਕਿਸੇ ਧਰਮ ਦਾ ਵੀ ਹੋਵੇ।
ਲੋ ਦੀ ਡਾਇਰੀ
ਹਾਂਜੀ ਹਾਂ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ
ਆ ਵੀ ਕਰ ਦੋ ਡੈਰੀ। ਤੇ ਤੂੰ ਤਾਂ ਚੱਲਦਾ ਕਿਵੇਂ ਲੱਗਿਆ ਤੁਹਾਨੂੰ ਵੀ ਕੀ ਉਹਦੇ ਮਨ- ਮਨਸੂਬਾ ਕੀ ਸੀਗਾ, ਤੁਹਾਨੂੰ ਕੁਝ ਲੱਗਿਆ ਹੋਵੇ?
ਮਨਸੂਬਾ ਸ਼ੈਤਾਨੀ ਹੈ ਉਹਦੇ ਚ, ਮਨਸੂਬੇ ਦੇ ਮੈਂ- ਮੈਂ- ਮ- ਮ- ਕੋਈ ਨਸ਼ਾ ਨੁਸ਼ਾ ਕੀਤਾ ਜਾਪਦਾ, ਨਸ਼ੇ ਨਾਲ ਚੜ੍ਹ ਗਿਆ ਮਨਸੂਬਾ, ਕਿ ਸ਼ੈਤਾਨ ਬੰਦਾ ਹੈ ਉਹ। ਨਹੀਂ ਐਵੇਂ ਬਗੜਵਾ, ਪਤਾ ਨਹੀਂ ਸਾਨੂੰ ਪਤਾ ਨਹੀਂ ਕਿ ਬੋਲਦਾ। ਸਾਨੂੰ ਤਾਂ ਇਹ ਲਲਕਾਰਾ ਮਾਰਿਆ ਨੂੰ ਥੱਲੇ ਉੱਤਰ। ਜਦੋਂ ਉਹਨੇ ਵੇਖੀ ਸ੍ਰੀ ਸਾਹਿਬ ਵੇਖੀ ਹੈ ਬਈ ਸ੍ਰੀ ਸਾਹਿਬ ਹੈਗੀ ਹੈ ਤੇ ਮੈਨੂੰ ਉੱਤੇ ਚੜ੍ਹਨ ਲੱਗੇ ਆ ਆਪਾਂ, ਤੇ ਉਹਨੇ ਵੇਖਿਆ ਇਹ ਹੁਣ ਕੰਮ ਖਤਰਾ ਹੈ, ਉਹਨੇ ਉੱਤੇ ਥੋੜਾ ਥੱਲੇ ਸੁੱਟ ਦਿੱਤਾ।
ਹੂੰ ਤੇ ਕੋਈ ਸਾਜ਼ਿਸ਼ ਵਗੈਰਾ ਸੀਗੀ ਇਹ ਵੀ punjab ਦੇ ਵਿੱਚ ਕੋਈ ਇਸ ਤਰ੍ਹਾਂ ਜੋ ਆਪਸੀ ਭਾਈਚਾਰਾ ਉਹਦੇ ਵਿੱਚ ਖਲਾਅ ਪੈਦਾ ਕਰਨ ਦੇ ਲਈ ਇਹ?
ਦੇਖੋ, ਕੋਈ ਨਾ ਕੋਈ ਸ਼ਰਾਰਤੀ ਬੰਦਾ ਕੰਮ ਹੈ। ਸ਼ਰਾਰਤ ਕਿਸੇ ਕੌਮ ਦਾ ਬੰਦਾ ਨਹੀਂ ਹੁੰਦਾ, ਸ਼ਰਾਰਤੀ ਸ਼ਰਾਰਤੀ ਹੁੰਦਾ। ਸ਼ਰਾਰਤੀ ਕਿਸੇ ਮਜ਼ਹਬ ਦਾ ਨਹੀਂ, ਕਿਸੇ ਕੌਮ ਦਾ ਨਹੀਂ। ਸ਼ਰਾਰਤ ਬੰਦੇ ਨੂੰ ਉਹਨੂੰ ਕਿਸੇ ਮਜ਼ਹਬ ਨਾਲ ਜੋੜ ਕੇ ਨਾ ਵੇਖਿਆ ਜਾਵੇ, ਉਹਨੂੰ ਸ਼ਰਾਰਤੀ ਬੰਦੇ ਨੂੰ ਸ਼ਰਾਰਤੀ ਸਮਝ ਕੇ ਜੋੜਿਆ ਜਾਵੇ। ਤੇ ਜਦੋਂ ਆਪਾਂ ਕਿਸੇ ਦਾ ਮਦਦ ਕਰਦੇ ਹਾਂ, ਉਹ ਮਾੜੀ ਮਾੜੀ ਗੱਲ ਹੈ। ਸ਼ਰਾਰਤ ਕੋਈ ਵੀ ਬੰਦਾ ਜਿਹੜਾ ਕੁਛ ਕੌਮ ਦੇ ਵਿੱਚ ਕਿਸੇ ਮਜ਼ਹਬ ਦਾ ਨਹੀਂ ਸ਼ਰਾਰਤੀ। ਸ਼ਰਾਰਤੀ ਆਪਣੇ ਘਰਦਿਆਂ ਦਾ ਨਹੀਂ ਗਾ, ਆਪਣੇ ਘਰ ਦੀਆਂ ਚੀਜ਼ਾਂ ਵੇਚੀ ਜਾਂਦਾ ਪਿਆ ਸ਼ਰਾਰਤੀ ਬੰਦੇ ਜਿਹੜੇ ਨਸ਼ੇੜੀ ਬੰਦੇ।
ਪਰ ਜਿਹੜਾ ਯੂਥ ਦਾ ਉਹ ਕਨਸਪੀਰੇਟਰ ਫੜਨ ਦੀ ਲੋੜ। ਛੱਬੀ ਜਨਵਰੀ ਛੇ ਵਜੇ ਸੰਵਿਧਾਨ ਨੂੰ ਸਮਰਪਿਤ ਇੱਕ ਡਾਇਰੀ ਲਾਂਚ ਕਰਨੀ ਸੀ, ਉਹਦਾ ਪ੍ਰੋਗਰਾਮ ਸੀ ਤੇ ਉਹ ਜਿਹੜਾ ਹੋ ਨਹੀਂ ਸਕਿਆ। ਅੱਜ ਸਤਿਕਾਰਯੋਗ ਬਾਬਾ ਜੀ ਛਬੀਲ ਵਾਲੇ ਬਾਬਾ ਜੀ, ਉਹਨਾਂ ਦੇ ਹੱਥੋਂ ਡਾਇਰੀ ਇਹ ਲਾਂਚ ਕਰਵਾ ਰਹੇ ਹਾਂ, ਕਿਉਂਕਿ ਦੋਸ਼ੀ ਨੂੰ ਇਹਨਾਂ ਨੇ ਫੜਨ 'ਚ ਕਿਤੇ ਨਾ ਕਿਤੇ ਵੱਡੀ ਆਪਣੀ ਭੂਮਿਕਾ ਨਿਭਾਈ। ਸੰਵਿਧਾਨ ਪ੍ਰਤੀ ਡਾਇਰੀ ਹੈ ਜੀ, ਔਰ ਬੇਸਿਕ ਆਰਟੀਕਲਸ ਨੇ, ਸਿਰਫ ਬੱਚਿਆਂ ਨੂੰ ਇਹ ਪ੍ਰੋਵਾਈਡ ਕੀਤੀ ਜਾਣੀ ਹੈ ਤਾਂ ਕਿ ਉਹਨਾਂ ਨੂੰ ਭਾਰਤੀ ਸੰਵਿਧਾਨ ਬਾਰੇ ਪਤਾ ਲੱਗੇ ਕਿ ਭਾਰਤ ਦਾ ਨਾਮ ਕੀ ਹੈ, ਆਰਟੀਕਲ ਇੱਕ ਕੀ ਕਹਿੰਦਾ, India that is Bharat shall be union of states. ਕਈ ਲੋਕ ਭਾਰਤ ਨੂੰ ਹਿੰਦੁਸਤਾਨ ਸਮਝਦੇ ਆ, ਹਿੰਦੁਸਤਾਨ ਮੰਗਲ ਗ੍ਰਹਿ ਤੇ ਹੋ ਸਕਦਾ, ਪਰ ਇਸ ਧਰਤੀ ਤੇ ਸਿਰਫ ਇੰਡੀਆ ਤੇ ਭਾਰਤ ਹੈਗਾ। ਆਰਟੀਕਲ ਉੱਨੀ ਬੋਲਣ ਦੀ ਆਜ਼ਾਦੀ ਹੈ, ਸੰਘਰਸ਼ ਕਰਨ ਦੀ ਆਜ਼ਾਦੀ ਹੈ। ਜਿਹੜਾ ਕਿਸਾਨ ਅੰਦੋਲਨ ਵਹਿੰਦੇ ਜੇ, ਉਹਦੀ ਜਿੱਤ ਜਿਹੜੀ ਆ ਉਹ ਆਰਟੀਕਲ ਉੱਨੀ ਦੀ ਸੀ। ਆਰਟੀਕਲ ਪੰਦਰਾਂ ਕਹਿੰਦਾ ਕਿਸੇ ਵੀ ਤਰੀਕੇ ਦੀ ਡਿਸਕ੍ਰਿਮੀਨੇਸ਼ਨ ਜਿਹੜੀ ਆ ਕਾਸਟ ਬੇਸ, ਰਿਲੀਜਨ ਬੇਸ ਜਿਹੜੀ ਆ ਉਹ ਹੋ ਨਹੀਂ ਸਕਦੀ। ਆਰਟੀਕਲ ਪੱਚੀ ਤੋਂ ਸਤਾਈ ਧਰਮ ਮੰਨਣ ਦੀ ਆਜ਼ਾਦੀ ਹੈਗੀ। ਆਰਟੀਕਲ ਇਕਵੰਜਾ ਕਹਿੰਦਾ ਸਾਇੰਟੀਫਿਕ ਤੌਰ ਤੇ ਸੋਚ ਹੋਣੀ ਚਾਹੀਦੀ ਭਾਰਤ ਦੇ ਨਾਗਰਿਕ ਦੀ, ਅੰਧ ਵਿਸ਼ਵਾਸ ਔਰ ਅ, ਪਖੰਡਵਾਦ ਦੇ ਖਿਲਾਫ ਬੋਲਣਾ ਤੁਹਾਡਾ ਫਰਜ਼ ਹੈਗਾ। ਸੋ ਇਸ ਤਰੀਕੇ ਦੇ ਆਰਟੀਕਲਸ ਦੀ ਜਾਣਕਾਰੀ ਦੇ ਨਾਲ ਇਹ ਸੰਵਿਧਾਨ ਦੀ ਇਹ ਡਾਇਰੀ ਅ, ਬੱਚਿਆਂ ਤੱਕ ਕੋਸ਼ਿਸ਼ ਕੀਤੀ ਜਾਏਗੀ ਕਿ ਵੱਧ ਤੋਂ ਵੱਧ ਬੱਚਿਆਂ ਤੱਕ ਪ੍ਰੋਵਾਈਡ ਕੀਤੀ ਜਾ ਸਕੇ। ਔਰ ਤੁਹਾਨੂੰ ਵੀ ਸਾਰਿਆਂ ਨੂੰ ਇਹੀ ਬੇਨਤੀ ਕਰਾਂਗੇ ਕਿ ਆਪਣੇ ਬੱਚਿਆਂ ਨੂੰ ਸੰਵਿਧਾਨ ਪ੍ਰਤੀ ਜਾਗਰੂਕ ਕਰੋ, ਅ, ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਅੰਬੇਦਕਰ ਜੀ ਬਾਰੇ ਜਾਗਰੂਕ ਕਰੋ। ਆਪਣੇ ਰਹਿਬਰ, ਆਪਣੇ ਇਸ਼ਟ ਜਿਹੜੇ ਨੇ, ਜਿਨ੍ਹਾਂ ਨੇ ਸਮਾਜਿਕ ਸਮਾਨਤਾ ਦੀ ਲੜਾਈ ਲੜੀ, ਅ, ਕ੍ਰਾਂਤੀਕਾਰੀ ਹੋਏ, ਉਹਨਾਂ ਸਾਰੇ ਰਹਿਬਰਾਂ ਦੇ ਬਾਰੇ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਓ ਔਰ ਸੰਵਿਧਾਨ ਅਟਰਮੋਸਟ ਪ੍ਰਾਇਓਰਟੀ ਹੋਣੀ ਚਾਹੀਦੀ ਹੈ। ਤੇ ਨਾਲ ਅੱਜ ਦੇ ਦਿਨ ਇਹ ਕਵਾਂਗੇ ਕਿ ਬਹੁਤ ਦੇਰ ਤੋਂ ਇੱਕ ਮੰਗ ਹੈ, ਮੰਗ ਪੱਤਰ ਦਿੱਤੇ ਵੀ ਗਏ ਕਿ ਅੱਠਵੀਂ ਤੋਂ ਬਾਰ੍ਹਵੀਂ ਤੱਕ ਸੰਵਿਧਾਨ ਦੇ ਫੰਡਾਮੈਂਟਲ ਰਾਈਟਸ ਜਿਹੜੇ ਸਾਡੇ ਹੈਗੇ ਆ, ਪ੍ਰੀਐਮਬਲ ਹੈਗਾ, ਇੰਟਰੋਡਕਸ਼ਨ ਹੈਗੀ ਆ, ਉਹ ਸਕੂਲਾਂ ਦੇ ਵਿੱਚ ਮੈਂਡੇਟਰੀ ਸਬਜੈਕਟ ਦੇ ਤੌਰ ਤੇ, ਲਾਜ਼ਮੀ ਵਿਸ਼ੇ ਦੇ ਤੌਰ ਤੇ ਜਲਦ ਤੋਂ ਜਲਦ ਪੜ੍ਹਾਇਆ ਜਾਵੇ। ਬਾਬਾ ਸਾਹਿਬ ਦੀ ਫੋਟੋਆਂ ਲਾਉਣੀਆਂ ਆਸਾਨ ਹੈਗੀਆਂ, ਪਰ ਸੰਵਿਧਾਨ ਪੜ੍ਹਾਉਣਾ ਔਖਾ ਹੈਗਾ। ਸ਼ਾਇਦ ਕਿਤੇ ਨਾ ਕਿਤੇ ਤਿੰਨ ਸਾਲ ਹੋ ਗਏ ਸੰਵਿਧਾਨ ਇਹ ਮੰਗ ਜਿਹੜੀ ਹੈ ਮੰਨੀ ਨਹੀਂ ਜਾ ਰਹੀ। ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ।
ਸੋ ਦੋਸਤੋ, ਇਸ ਸਮੇਂ ਅ, ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਬਾਬਾ ਸਾਹਿਬ ਅੰਬੇਦਕਰ ਦੇ ਬੁੱਤ ਨੇੜੇ, ਜੋ ਕਿ ਕੁਝ ਦਿਨ ਪਹਿਲਾਂ ਇੱਕ ਮੰਦਭਾਗੀ ਘਟਨਾ ਹੋਈ ਸੀ, ਉਹਦੇ ਰਿਲੇਟਡ ਅੱਜ ਸੰਸਥਾਵਾਂ ਪਹੁੰਚੀਆਂ ਨੇ, ਧਾਰਮਿਕ ਅ, ਸੰਸਥਾਵਾਂ ਵੀ ਪਹੁੰਚ ਰਹੀਆਂ ਨੇ, ਜੋ ਰਾਜਨੀਤਿਕ ਪਾਰਟੀਆਂ ਵੀ ਪਹੁੰਚ ਰਹੀਆਂ ਨੇ ਤੇ ਲਗਾਤਾਰ ਮੰਗ ਇਹੀ ਹੈ ਕਿ ਉਸ ਦੋਸ਼ੀ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ ਕਿ ਉਸ ਦੇ ਪਿੱਛੇ ਕੌਣ ਸੀ ਜਾਂ ਫਿਰ ਕੀ ਉਸ ਦਾ ਮਕਸਦ ਸੀ, ਕੀ ਉਸ ਦੇ ਮਨਸੂਬੇ ਸਨ। ਇਹ ਹਰ ਕੋਈ ਜਾਣਨਾ ਵੀ ਚਾਹੁੰਦਾ ਹੈ ਤੇ ਹਰ ਇੱਕ ਦਾ ਕਹਿਣਾ ਵੀ ਇਹੀ ਹੈ। ਸੋ ਤੁਹਾਨੂੰ ਇਸ ਬਾਰੇ ਕੀ ਲੱਗਦਾ ਹੈ, ਜਰੂਰ ਕਮੈਂਟ ਕਰਨਾ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ ਤੇ ਬਣੇ ਰਹਿਣਾ unlimited Gyan ਦੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ ਜੀ।